ਸਤਿ ਸ੍ਰੀ ਅਕਾਲ ਜੀ, Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਆ ਤੁਹਾਡੇ ਨਾਲ ਜਗਤਾਰ ਸਿੰਘ। ਅੱਜ ਇੱਕ ਅਹਿਮ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਮੁੱਦਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਭਵਿੱਖ ਤੇ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਜਿਹੜੀਆਂ ਘਟਨਾਵਾਂ ਘਟ ਰਹੀਆਂ ਨੇ, ਉਹਨਾਂ ਨੂੰ ਲੈ ਕੇ ਆਪਾਂ ਚਰਚਾ ਕਰਨੀ ਹੈ ਤੇ ਚਰਚਾ ਦੇ ਵਿੱਚ ਮੇਰੇ ਨਾਲ ਨੇ ਸੀਨੀਅਰ ਸਹਿਯੋਗੀ ਕੁਲਵੰਤ ਸਿੰਘ ਜੀ ਗੱਗੜਪੁਰੀ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਗੱਗੜਪੁਰੀ ਸਾਹਿਬ ਦਾ। ਸਵਾਗਤ ਹੈ ਗੱਗੜਪੁਰੀ ਸਾਹਿਬ ਤੁਹਾਡਾ ਇਸ ਖਾਸ ਪ੍ਰੋਗਰਾਮ ਦੇ ਵਿੱਚ। ਗੱਗੜਪੁਰੀ ਸਾਹਿਬ, ਅੱਜ ਵੱਡੀਆਂ ਦੋ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਪਹਿਲੀ ਖਬਰ ਇਹ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਜੀ ਨੇ 28 ਜਨਵਰੀ ਨੂੰ ਇੱਕ ਮੀਟਿੰਗ ਸੱਦ ਲਈ ਹੈ ਪੰਜੇ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਦੀ, ਔਰ ਉਹ ਮੀਟਿੰਗ ਦਾ ਵੀ ਲੱਗਦਾ ਏਜੰਡਾ ਇਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਕੋਈ ਮੀਟਿੰਗ ਹੋਣੀ ਹੈ। ਔਰ ਦੂਜੇ ਪਾਸੇ ਸ਼ੁਰੂ ਤੋਂ ਸ਼੍ਰੋਮਣੀ akali dal badal ਦੇ ਖਿਲਾਫ ਬਾਗੀ ਸੁਰਾਂ ਅਲਾਪਦੇ ਆ ਰਹੇ ਸੀਗੇ ਗੁਰਪ੍ਰਤਾਪ ਸਿੰਘ ਵਡਾਲਾ, ਉਹਨਾਂ ਨੂੰ ਫਰੀਦਕੋਟ ਜ਼ਿਲ੍ਹੇ ਦਾ ਅਕਾਲੀ ਦਲ ਦੇ ਪਾਰਲੀਮੈਂਟਰੀ ਬੋਰਡ ਨੇ ਅਬਜ਼ਰਵਰ ਲਾਤਾ ਹੈ, ਕਿਉਂਕਿ ਭਰਤੀ ਚੱਲ ਰਹੀ ਹੈ ਅਕਾਲੀ ਦਲ ਦੀ। ਇਹ ਜਿਹੜੀਆਂ ਦੋਨੋਂ ਘਟਨਾਵਾਂ ਨੇ, ਇਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇੱਕ ਪਾਸੇ ਮੀਟਿੰਗ ਗਿਆਨੀ ਰਘਵੀਰ ਸਿੰਘ ਵੱਲੋਂ ਪੰਜੇ ਤਖਤਾਂ ਦੀ ਬੁਲਾਉਣਾ ਤੇ ਦੂਜੇ ਪਾਸੇ ਸਾਰਾ ਦਿਨ ਬਾਦਲ ਪਰਿਵਾਰ ਨੂੰ ਮੈਂ ਕਹਿੰਦਾ ਧੁਰ ਅੰਦਰ ਦੀਆਂ ਸੁਣਾਉਣ ਵਾਲੇ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਅਕਾਲੀ ਦਲ ਦੇ ਵੱਲੋਂ ਅਬਜ਼ਰਵਰ ਲਾਉਣਾ ਫਰੀਦਕੋਟ ਜ਼ਿਲ੍ਹੇ ਦਾ, ਇਹ ਦੋਨੋਂ ਘਟਨਾਵਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਪਹਿਲੀ ਗੱਲ ਤੇ ਆਪਾਂ ਪਹਿਲੀ ਖਬਰ ਦੀ ਗੱਲ ਜਿਹੜੀ ਤੁਸੀਂ ਕੀਤੀ ਆ ਵੀ 28 ਤਰੀਕ ਨੂੰ ਮੀਟਿੰਗ ਸੱਦ ਲਈ ਆ ਗਿਆਨੀ ਰਘਬੀਰ ਸਿੰਘ ਜਿਹੜੇ ਨੇ ਉਹ ਕਾਫੀ ਚਿੰਤਤ ਨੇ ਇਸ ਗੱਲ ਨੂੰ ਲੈ ਕੇ ਕਿ ਜਿਹੜੀ ਅਕਾਲੀ ਦਲ ਦੀ ਜਿਹੜੀ ਏਕਤਾ ਨਹੀਂ ਹੋ ਰਹੀ, ਇੱਕ ਮੰਚ ਤੇ ਇਕੱਠੇ ਨਹੀਂ ਹੋ ਪਾ ਰਹੇ।
ਜੀ। ਜੀ।
ਉਹਨਾਂ ਦੇ ਨਾਲ ਨਾਲ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ, ਉਹ ਵੀ ਵਾਰ-ਵਾਰ ਜਿਹੜੇ ਨੇ ਮੀਟਿੰਗਾਂ ਕਰਦੇ ਰਹੇ ਨੇ ਜਥੇਦਾਰ ਸਾਹਿਬ ਨਾਲ, ਤੇ ਗੁਰਪ੍ਰਤਾਪ ਸਿੰਘ ਵਡਾਲਾ ਨੇ ਵੀ ਕਈ ਮੀਟਿੰਗਾਂ ਕੀਤੀਆਂ ਨੇ।
ਹੂੰ ਹੂੰ ਜੀ।
ਔਰ ਜਥੇਦਾਰਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਰੇ ਜਿਹੜੇ ਅਕਾਲੀ ਨੇ ਇੱਕ ਮੰਚ ਤੇ ਇਕੱਠੇ ਹੋ ਜਾਣ, ਤੇ ਹਰ ਜਿਹੜਾ ਪੰਜਾਬ ਦਾ ਸਿੱਖ ਚਿੰਤਕ ਹੈ, ਸਿੱਖ ਸਿਆਸਤ ਨਾਲ ਜੁੜਿਆ ਹੋਇਆ, ਉਹ ਵੀ ਚਾਹੁੰਦਾ ਆ ਕਿ ਸਾਰੇ ਅਕਾਲੀ ਇੱਕ ਮੰਚ ਤੇ ਇਕੱਠੇ ਹੋ ਜਾਣ।
ਹੂੰ ਬਿਲਕੁਲ। ਹੂੰ ਜੀ,
ਜੇ ਨਹੀਂ ਹੁੰਦੇ ਤਾਂ ਔਖਾ ਹੋ ਜਾਏਗਾ।
ਬਿਲਕੁਲ। ਕੁਲਵੰਤ ਜੀ, ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਇਹ ਸਭ ਨੂੰ ਪਤਾ ਹੈ, ਜਿਹੜੇ ਬੁੱਧੀਜੀਵੀ ਹੈ, ਰਾਜਨੀਤੀ ਨੂੰ ਨੇੜੇ ਤੋਂ ਦੇਖਦੇ ਆ, ਸਭ ਨੂੰ ਪਤਾ ਹੈ ਕਿ ਜੇ ਖੇਤਰੀ ਪਾਰਟੀ ਕਿਸੇ ਰਾਜ ਦੇ ਵਿੱਚ ਜਿਉਂਦੀ ਰਹੇਗੀ ਤਾਂ ਹੀ ਉਸ, ਦੇਖੋ ਪੰਜਾਬ ਬਾਕੀ ਸਟੇਟਾਂ ਨਾਲੋਂ ਇੱਕ ਵੱਖਰਾ ਸਟੇਟ ਹੈ, ਇੱਥੇ ਬਹੁਗਿਣਤੀ ਸਿੱਖ ਭਾਈਚਾਰਾ ਵੱਸਦਾ ਹੈ ਔਰ ਕਿਸਾਨੀ ਪ੍ਰਧਾਨ ਦੇਸ਼ ਹੈ, ਆਪਾਂ ਕਹਿ ਦਈਏ ਕਿਸਾਨੀ ਪ੍ਰਧਾਨ ਪ੍ਰਦੇਸ਼ ਹੈ ਪੰਜਾਬ। ਪੰਜਾਬ ਦੀ ਗੱਲ ਉਹੀ ਪਾਰਟੀ ਕਰ ਸਕਦੀ ਜਿਹੜੀ ਖੇਤਰੀ ਪਾਰਟੀ ਹੋਏਗੀ।
ਖੇਤਰੀ ਪਾਰਟੀ, ਬਿਲਕੁਲ
ਔਰ ਅਕਾਲੀ ਦਲ ਦਾ ਜਿਉਂਦਾ ਰਹਿਣਾ ਇਸ ਕਰਕੇ ਵੀ ਜ਼ਰੂਰੀ ਹੈ ਕਿ ਅਕਾਲੀ ਦਲ ਦੀਆਂ ਜੇ ਆਪਾਂ ਸ਼ੁਰੂ ਤੋਂ ਦੇਖੀਏ ਤਾਂ ਕੁਰਬਾਨੀਆਂ ਵੀ ਬੜੀਆਂ ਨੇ ਪੰਜਾਬ ਦੇ ਲਈ।
ਬਿਲਕੁਲ ਹੈ।
ਤੇ ਇਹ ਦੋਨੋਂ ਚੀਜ਼ਾਂ ਨੂੰ ਹੁਣ ਤੁਸੀਂ ਕਿਵੇਂ ਦੇਖ ਰਹੇ ਹੋ ਜਿਹੜੀ ਮੀਟਿੰਗ ਹੈ?
ਅਗਲੀ ਗੱਲ ਤੇ ਆਪਾਂ ਆਉਣੇ ਆ ਕਿ ਜਿਹੜਾ ਬਾਦਲ ਧੜਾ ਆ, ਇਹਨਾਂ ਨੇ ਇਕੱਲਿਆਂ ਮੀਟਿੰਗ ਕਰਕੇ ਜਿਹੜੀ ਮੈਂਬਰਸ਼ਿਪ ਡਰਾਈਵ ਸ਼ੁਰੂ ਕਰਤੀ, ਭਰਤੀ ਸ਼ੁਰੂ ਕਰ ਦਿੱਤੀ, ਜਦੋਂ ਕਿ ਅਕਾਲ ਤਖਤ ਸਾਹਿਬ ਤੋਂ 2 ਤਰੀਕ 2 ਦਸੰਬਰ ਨੂੰ ਜਿਹੜਾ ਹੁਕਮ ਜਾਰੀ ਹੋਇਆ ਸੀ, ਆਦੇਸ਼ ਜਾਰੀ ਹੋਇਆ ਸੀ, ਉਹਦੇ 'ਚ ਸੀ ਵੀ ਜਿਹੜੀ 7 ਮੈਂਬਰੀ ਕਮੇਟੀ ਬਣਾਈ ਜਾਏਗੀ, ਉਹਦੇ ਜਿਹੜੇ ਪ੍ਰਧਾਨ ਸੀ ਹਰਜਿੰਦਰ ਸਿੰਘ ਧਾਮੀ, ਉਹਨਾਂ ਵੱਲੋਂ ਜਿਹੜੀ ਆ ਮੈਂਬਰਸ਼ਿਪ ਡਰਾਈਵ ਜਿਹੜੀ ਆ ਸ਼ੁਰੂ ਕੀਤੀ ਜਾਣੀ ਸੀ।
ਹਾਂਜੀ, ਬਿਲਕੁਲ। ਹੂੰ ਹੂੰ ਬਿਲਕੁਲ ਜੀ,
ਔਰ ਉਹਦੇ ਲਈ ਬਾਗੀ ਤੇ ਜਿਹੜੇ ਦੂਜੇ ਨੇ, ਬਾਗੀ ਤੇ ਦਾਗੀ ਸ਼ਬਦ ਵਰਤਿਆ ਗਿਆ ਸੀ, ਇਹ ਇਕੱਠੇ ਹੋ ਕੇ ਇਹ ਜਿਹੜੀ ਡਰਾਈਵ ਹੈ ਸ਼ੁਰੂ ਕਰਨਗੇ।
ਬਿਲਕੁਲ। ਮਤਲਬ ਭਰਤੀ ਕਰਤੀ ਸ਼ੁਰੂ ਕੱਲੇ akali dal badal ਗਰੁੱਪ ਨੇ ਭਰਤੀ ਸ਼ੁਰੂ ਕਰਤੀ ਕਰ ਲਿਆ।
ਫਿਰ ਹੁਣ ਕੀ ਕੋਸ਼ਿਸ਼ ਕਰ ਰਹੇ ਨੇ, ਆਪਣੀ ਜਿਹੜੀ ਇਹਨਾਂ ਨੇ ਗਲਤੀ ਕੀਤੀ ਆ ਉਹਦਾ ਜਿਹੜਾ ਕੋਸ਼ਿਸ਼ ਕਰ ਰਹੇ ਨੇ ਉਹਨੂੰ ਠੀਕ ਕਰਨ ਦੀ।
ਬਿਲਕੁਲ।
ਔਰ ਉਹਦੇ ਲਈ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਜਿਹੜਾ ਜ਼ਿਆਦਾ ਬੋਲਦੇ ਸੀ ਉਹਨਾਂ ਨੂੰ ਆਬਜ਼ਰਵਰ ਲਾ ਦਿੱਤਾ, ਪਰ ਜਿਹੜੇ ਬਾਕੀ ਲੋਕ ਨੇ ਸੁਧਾਰ ਲਹਿਰ ਦੇ, ਉਹਨਾਂ ਨੂੰ ਤੁਸੀਂ ਵਿਸ਼ਵਾਸ 'ਚ ਕਿਉਂ ਨਹੀਂ ਲਿਆ?
ਬਿਲਕੁਲ ਬਿਲਕੁਲ। ਹਾਂ, ਜਦੋਂ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੋਇਆ ਹੈ ਕਿ ਸਾਰੇ ਮਤਲਬ ਬਾਗੀ ਤੇ ਦਾਗੀਆਂ ਨੇ ਇਕੱਠੇ ਹੋ ਕੇ ਮਿਲ ਕੇ ਤੁਸੀਂ ਕੰਮ ਕਰਨਾ ਹੈ, ਤਾਂ ਫਿਰ ਭਰਤੀ ਹੈ ਜਿਹੜੀ ਉਹ ਕੱਲਾ ਮਤਲਬ ਬਾਦਲ ਲਾਣਾ ਕਰ ਰਿਹਾ ਭਰਤੀ ਅਕਾਲੀ ਦਲ ਦੇ ਵਿੱਚ।
ਇਹਦੇ ਤੋਂ ਪਹਿਲਾਂ ਮਨਪ੍ਰੀਤ ਇਆਲੀ ਨੂੰ ਵੀ ਇਹਨਾਂ ਨੇ ਲਾਇਆ ਸੀ, ਇੱਕ ਥਾਂ ਤੋਂ ਡਰਾਈਵ ਦੇ ਨਾਲ ਜੋੜਿਆ ਸੀ, ਪਰ ਉਹਨਾਂ ਨੇ ਮਨਾ ਕਰਤਾ ਸੀ। ਉਹਨਾਂ ਨੇ ਕਿਹਾ ਸੀ ਕਿ ਜਿਹੜਾ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਉਹ ਹੂਬਹੂ ਲਾਗੂ ਹੋਣਾ ਚਾਹੀਦਾ।
ਬਿਲਕੁਲ। ਬਿਲਕੁਲ
ਹੁਣ ਵਡਾਲਾ ਕੀ ਇਸ ਚੀਜ਼ ਨੂੰ ਸਵੀਕਾਰ ਕਰਦੇ ਨੇ?
ਬਿਲਕੁਲ, ਇਹ ਵੀ ਦੇਖਣਾ ਪਏਗਾ, ਕਿਉਂਕਿ ਜੇ ਗੁਰਪ੍ਰਤਾਪ ਸਿੰਘ ਵਡਾਲਾ ਇਹ ਜਿਹੜਾ ਅਬਜ਼ਰਵਰ ਦਾ ਅਹੁਦਾ ਉਹਨਾਂ ਨੂੰ ਦਿੱਤਾ ਗਿਆ, ਉਹਨੂੰ ਸਵੀਕਾਰ ਕਰ ਲੈਂਦੇ ਨੇ, ਤਾਂ ਪਬਲਿਕ ਦੇ ਵਿੱਚ ਇੱਕ ਮੈਸੇਜ ਆਏਗਾ ਕਿ ਸਿਰਫ ਅਹੁਦੇ ਦੇ ਖਾਤਰ ਹੀ ਵਡਾਲਾ ਬੋਲ ਰਹੇ ਸੀ।
ਕੁਰਸੀਆਂ ਲਈ ਲੜ ਰਹੇ ਆ।
ਬਿਲਕੁਲ ਬਿਲਕੁਲ
ਔਰ ਦੇਖੋ, ਇਹਨਾਂ ਨੇ ਸੁਖਬੀਰ ਬਾਦਲ ਨਾਲ ਜੱਫਾ ਪਾ ਕੇ ਬੈਠੇ ਹੋਏ ਕੁਰਸੀ ਨੂੰ, ਉਹ ਛੱਡਣਾ ਨਹੀਂ ਚਾਹੁੰਦੇ।
ਬਿਲਕੁਲ ਬਿਲਕੁਲ।
ਇਹਨਾਂ ਨੂੰ ਚਾਹੀਦਾ ਵੀ ਤੁਸੀਂ ਪਿੱਛੇ ਹੋ ਜਾਓ। ਹੁਣ ਜਿਹੜਾ ਅਕਾਲ ਤਖਤ ਸਾਹਿਬ ਦਾ ਹੁਕਮ ਹੈ, 7 ਮੈਂਬਰੀ ਕਮੇਟੀ, ਉਹਨੂੰ ਕੰਮ ਕਰਨ ਦਿਓ।
ਬਿਲਕੁਲ ਕੁਲਵੰਤ ਜੀ, ਨਾਲ ਇੱਕ ਹੋਰ ਹੈ, ਜਿਹੜਾ ਵਰਕਰ ਹੈ ਉਹ ਹਰੇਕ ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦਾ। ਪੰਜਾਬ ਦੇ ਬਹੁ ਗਿਣਤੀ ਵਰਕਰ ਅਕਾਲੀ ਦਲ ਦੇ ਕਹਿੰਦੇ ਹੈ ਕਿ ਯਾਰ ਪ੍ਰਧਾਨ ਹੀ ਤੁਸੀਂ ਮਨਪ੍ਰੀਤ ਇਆਲੀ ਨੂੰ ਬਣਾ ਲਓ, ਪੜ੍ਹਿਆ ਲਿਖਿਆ ਨੌਜਵਾਨ ਮੁੰਡਾ ਹੈ, ਉਹਨੂੰ ਨੌਲੇਜ ਹੈ ਔਰ ਠਰਮੇ ਨਾਲ ਗੱਲ ਕਰਦਾ ਹੈ। ਔਰ ਦੇਖੋ ਜਿੰਨੇ ਮਰਜ਼ੀ ਉਤਰਾਅ ਚੜ੍ਹਾਅ ਆਏ ਹੈ, ਅਕਾਲੀ ਦਲ ਦੇ ਨਾਲ ਉਹ ਚਟਾਨ ਵਾਂਗ ਖੜਾ ਹੈ, ਹਿੱਲਿਆ ਨਹੀਂ।
ਬਿਲਕੁਲ।
ਔਰ ਲੋਕੀ ਕਹਿੰਦੇ ਸੀਗੇ ਕਿ ਇਹ ਜੀ ਆਮ ਆਦਮੀ ਪਾਰਟੀ 'ਚ ਚਲਾ ਜਾਏਗਾ ਜੀ, ਇਹ ਕਾਂਗਰਸ 'ਚ ਨਾ ਚਲਾ ਜਾਏ, ਪਰ ਬੰਦਾ ਮਨਪ੍ਰੀਤ ਇਆਲੀ ਜਿਵੇਂ ਕਹਿੰਦੇ ਨਾ ਜਮਾਂ ਐਨ ਖਰਾ ਸਿੱਕਾ ਹੈ, ਉੱਥੇ ਹੀ ਅੜਿਆ ਖੜਿਆ ਅਕਾਲੀ ਦਲ ਦੇ ਨਾਲ।
ਦੇਖੋ ਜਗਤਾਰ ਸਿੰਘ ਜੀ, ਆਪਾਂ ਜੇ ਜਿਵੇਂ ਤੁਸੀਂ ਗੱਲ ਕੀਤੀ, ਜਿਹੜੇ ਨੌਜਵਾਨ ਨੇ ਅਕਾਲੀ ਦਲ ਦੇ 3-4 ਲੜਕੇ ਨੇ ਬੜੇ ਸਿਆਣੇ ਨੇ, ਜਿਵੇਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਬੇਟਾ ਹਰਿੰਦਰਪਾਲ ਸਿੰਘ ਚੰਦੂਮਾਜਰਾ ਕਾਫੀ ਸਮਝਦਾਰ, ਸਿਆਣਾ, ਪੜ੍ਹਿਆ ਲਿਖਿਆ ਆ।
ਜੀ, ਬਿਲਕੁਲ। ਜੀ ਹਾਂਜੀ ਬਿਲਕੁਲ
ਇਸੇ ਤਰ੍ਹਾਂ ਪਰਮਿੰਦਰ ਢੀਂਡਸਾ, ਢੀਂਡਸਾ ਸਾਹਿਬ ਦਾ ਬੇਟਾ ਆ।
ਜੀ ਬਿਲਕੁਲ।
ਇਸੇ ਤਰ੍ਹਾਂ ਹੋਰ ਵੀ ਨੌਜਵਾਨ ਜਿਹੜੇ ਅਕਾਲੀ ਨੇ, ਉਹਨਾਂ ਨੂੰ ਅੱਗੇ ਆਉਣ ਦਿਓ।
ਬਿਲਕੁਲ। ਇਹਨਾਂ ਨੂੰ ਤਾਂ ਮੈਨੂੰ ਲੱਗਦਾ ਖੁੱਡੇ ਲਾਈਨ ਹੀ ਲਾਇਆ ਹੋਇਆ। ਦੇਖੋ, ਢੀਂਡਸਾ ਪਰਿਵਾਰ ਹੈ, ਪਿੱਛੇ ਲੰਘੀਆਂ ਲੋਕ ਸਭਾ ਚੋਣਾਂ ਦੇ ਵਿੱਚ ਪਹਿਲਾਂ ਤਾਂ ਇਹਨਾਂ ਨੂੰ ਸ਼ਾਮਲ ਕਰ ਲਿਆ ਸੁਖਬੀਰ ਸਿੰਘ ਬਾਦਲ ਸਾਹਿਬ ਨੇ, ਸ਼ਾਮਲ ਕਰ ਲਿਆ ਤੇ ਸੰਗਰੂਰ ਦੇ ਵਿੱਚ ਢੀਂਡਸਾ ਪਰਿਵਾਰ ਦੀ ਵੱਡੀ ਪਕੜ ਮੰਨੀ ਜਾਂਦੀ ਹੈ ਔਰ ਟਿਕਟ ਦੇਤੀ ਇਕਬਾਲ ਸਿੰਘ ਝੂੰਦਾਂ ਨੂੰ ਉੱਥੋਂ ਲੋਕ ਸਭਾ ਦੀ। ਤੇ ਵੱਡਾ ਇੱਕ ਮੈਸੇਜ ਇਹ ਗਿਆ ਕਿ ਸੁਖਬੀਰ ਸਿੰਘ ਬਾਦਲ ਇਹ ਨਹੀਂ ਚਾਹੁੰਦਾ ਕਿ ਉਸ ਦੇ ਬਰਾਬਰ ਦਾ ਕੋਈ ਲੀਡਰ ਦੁਬਾਰਾ ਅਕਾਲੀ ਦਲ ਦੇ ਵਿੱਚ ਪੈਦਾ ਹੋਵੇ।
ਸੁਖਬੀਰ ਬਾਦਲ ਇਸ ਟਾਈਮ ਸੰਗਤ ਦੇ ਵਿੱਚ ਉਹਦੀ ਜਿਹੜੀ ਇਮੇਜ ਹੈ ਅੱਛੀ ਨਹੀਂ ਹੈ।
ਆਓ ਕੁਛ ਵੀ ਲਾ ਲਓ ਵੀ ਜਿਵੇਂ ਆਪਾਂ ਕਹਿ ਦਈਏ ਵੀ ਮਤਲਬ ਬਦ ਨਾਲੋਂ ਬਦਨਾਮ ਬੁਰਾ ਹੁੰਦਾ ਹੈ, ਉਹ ਬਦਨਾਮ ਜ਼ਿਆਦਾ ਹੋ ਗਿਆ ਹੈ।
ਹਾਂ, ਨਹੀਂ, ਉਹ ਬਦ ਵੀ ਨੇ ਤੇ ਬਦਨਾਮ ਵੀ ਨੇ।
ਬਿਲਕੁਲ।
ਬਦ ਉਹਨਾਂ ਨੇ ਮੰਨ ਲਿਆ ਅਕਾਲ ਤਖਤ ਸਾਹਿਬ ਤੇ ਵੀ ਅਸੀਂ ਬਦ ਹਾਂ, ਅਸੀਂ ਇਹ ਚੀਜ਼ਾਂ ਕੀਤੀਆਂ।
ਕਈ ਜਗ੍ਹਾ ਉਹਨਾਂ ਨੇ ਮਤਲਬ ਝੋਲੀ ਅੱਡ ਕੇ ਕਿਹਾ ਕਿ ਸਾਰੀਆਂ ਮੇਰੀ ਝੋਲੀ ਪਾ ਦਿਓ।
ਅਸੀਂ ਦੋਸ਼ ਨਹੀਂ ਲਾ ਰਹੇ, ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਕਿਹਾ ਆ ਵੀ ਅਸੀਂ ਇਹ ਗੁਨਾਹ ਕੀਤੇ।
ਹੂੰ ਬਿਲਕੁਲ। ਹੂੰ
ਉਹ ਬਦ ਵੀ ਤੇ ਬਦਨਾਮ ਵੀ ਦੋਵੇਂ ਚੀਜ਼ਾਂ ਨੇ।
ਹੂੰ ਹੂੰ
ਔਰ ਉਹਨਾਂ ਨੂੰ ਫਿਲਹਾਲ ਕੀ ਚਾਹੀਦਾ ਆ ਕਿ ਜਿਹੜੀ 7 ਮੈਂਬਰੀ ਕਮੇਟੀ ਉਹਦੇ ਤੇ ਛੱਡ ਦੇਣ, ਉਹ ਭਰਤੀ ਕਰਨ।
ਹੂੰ
ਹੁਣ ਆਬਜ਼ਰਵਰ ਲਾਉਣ ਦਾ ਇਹਨਾਂ ਨੂੰ ਹੱਕ ਹੀ ਨਹੀਂ ਹੈਗਾ, ਪਹਿਲੀ ਗੱਲ ਤਾਂ ਇਹਨਾਂ ਨੂੰ ਭਰਤੀ ਦੀ।
ਤੇ ਕੁਲਵੰਤ ਜੀ, ਤੁਹਾਡੀ ਗੱਲ ਨੂੰ ਮੈਂ ਵਿੱਚੇ ਟੋਕਦਾ। ਇੱਕ ਪਾਸੇ ਤਾਂ ਦੇਖੋ ਬਾਦਲ ਪਰਿਵਾਰ ਨੂੰ ਜਾਂ ਸੁਖਬੀਰ ਸਿੰਘ ਬਾਦਲ ਨੂੰ ਮਤਲਬ ਬਦ ਤੇ ਬਦਨਾਮ ਪੂਰਾ ਪੰਜਾਬ ਕਹਿ ਰਿਹਾ ਹੈ, ਅਕਾਲੀ ਦਲ ਦੇ ਵਿੱਚੋਂ ਵੀ ਬਾਗੀ ਸੁਰਾਂ ਨੇ ਜਿਹੜੀਆਂ ਉਹ ਵੀ ਉਸ ਨੂੰ ਬਦਨਾਮ ਕਹਿ ਰਹੀਆਂ ਨੇ। ਪਰ ਜੇ ਜ਼ਮੀਨੀ ਪੱਧਰ ਤੇ ਦੇਖੀਏ ਤਾਂ ਲੋਕ ਅੰਦਰ ਖਾਤੇ ਇਹ ਵੀ ਕਹਿੰਦੇ ਨੇ ਵੀ ਜਿੰਨਾ ਕੰਮ ਬਾਦਲ ਸਰਕਾਰ ਮੌਕੇ ਪੰਜਾਬ 'ਚ ਹੋਇਆ ਓਨਾ ਕਦੇ ਹੋਇਆ ਹੀ ਨਹੀਂ।
ਦੇਖੋ, ਕੰਮ ਹੋਇਆ, ਇਹਦੇ 'ਚ ਕੋਈ ਸ਼ੱਕ ਨਹੀਂ ਆ।
ਹੂੰ
ਜਿਹੜਾ ਆਪਾਂ ਵਿਕਾਸ ਕਾਰਜਾਂ ਦੀ ਗੱਲ ਕਰੀਏ, ਸੜਕਾਂ ਬਣੀਆਂ, ਹੋਰ ਵੀ ਵਿਕਾਸ ਕਾਰਜ ਜਿਹੜੇ ਹੋਏ ਨੇ ਅਕਾਲੀ ਦਲ ਦੇ ਰਾਜ ਦੇ ਵਿੱਚ ਦੂਜਿਆਂ ਨਾਲੋਂ ਜ਼ਿਆਦਾ ਹੋਏ ਨੇ, ਇਹਦੇ 'ਚ ਕੋਈ ਸ਼ੱਕ ਹੀ ਨਹੀਂ ਹੈ।
ਹੂੰ ਹੂੰ ਬਿਲਕੁਲ, ਇਹ ਮੰਨਦੇ ਹੋ ਤੁਸੀਂ?
ਪਰ ਹਾਂ, ਇਹ ਸਾਰੇ ਮੰਨਦੇ ਨੇ, ਲੇਕਿਨ ਜਿਹੜੇ ਗੁਨਾਹ ਕੀਤੇ ਉਹ ਜ਼ਿਆਦਾ ਵੱਡੇ।
ਜੀ। ਹੂੰ ਮਤਲਬ ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ ਉਹ ਧਰਮ ਤੇ ਰਾਜਨੀਤੀ ਦਾ ਸੁਮੇਲ ਹੈ। ਰਾਜਨੀਤੀ ਦੇ ਵਿੱਚ ਤਾਂ ਅਕਾਲੀ ਦਲ ਕਾਮਯਾਬ ਹੋ ਗਿਆ ਸੀ, ਵਿਕਾਸ ਕਾਰਜ ਬਹੁਤ ਕਰਤੇ ਸੀ, ਪਰ ਧਰਮ ਵਾਲੇ ਪਾਸੇ ਮਤਲਬ ਇਹ ਡਾਊਨ ਚਲੇ ਗਏ, ਜਿਸ ਕਰਕੇ akali dal badal ਹੈ ਜਿਹੜਾ ਬਦਨਾਮ ਹੋ ਗਿਆ।
ਉਹ ਵੀ ਇੱਕ ਰਾਜਨੀਤੀ ਦਾ ਹਿੱਸਾ ਆ। ਜਦੋਂ ਤੁਹਾਡੇ ਅਮਨ ਤੇ ਕਾਨੂੰਨ ਦੀ ਸਥਿਤੀ ਆਉਂਦੀ ਆ, ਤੁਸੀਂ ਉਹਨੂੰ ਟੈਕਲ ਕਿਵੇਂ ਕਰਨਾ?
ਹੂੰ ਬਿਲਕੁਲ
ਜਦੋਂ ਇੱਕ ਫਿਰਕੇ ਦੇ ਗ੍ਰੰਥ ਨੂੰ ਪਾੜ ਦਿੱਤਾ ਜਾਂਦਾ, ਉਹਦੇ ਪੰਨੇ ਪਾੜ ਦਿੱਤੇ ਜਾਂਦੇ ਆ, ਉੱਥੇ ਲੋਕ ਜਿਹੜੇ ਨੇ ਪ੍ਰੋਟੈਸਟ ਕਰਦੇ।
ਬਿਲਕੁਲ। ਹੂੰ ਬਿਲਕੁਲ।
ਉਹ ਜਿਹੜਾ ਕੰਮ ਉਹ ਵੀ ਰਾਜਨੀਤੀ ਚ ਆਉਂਦਾ ਕਿ ਤੁਸੀਂ ਉਹਨੂੰ ਟੈਕਲ ਕਿਵੇਂ ਕਰਨਾ, ਉਸ ਸਥਿਤੀ ਨੂੰ ਸੰਭਾਲਣਾ ਕਿਵੇਂ ਆ।
ਨਹੀਂ, ਸਭ ਤੋਂ ਵੱਡਾ ਮੁੱਦਾ ਪੰਜਾਬ ਦੇ ਵਿੱਚ ਕੁਲਵੰਤ ਸਿੰਘ ਬਣਿਆ ਸੀ ਇਹ ਕਿ ਬੇਅਦਬੀ ਹੋਈ ਹੈ ਜੀ ਅਕਾਲੀ ਦਲ ਦੀ ਸਰਕਾਰ ਮੌਕੇ, ਇਸ ਕਰਕੇ ਪੰਜਾਬ ਦੇ ਲੋਕ ਅਕਾਲੀ ਦਲ ਦਾ ਵਿਰੋਧ ਕਰਦੇ ਆ। ਬੇਅਦਬੀਆਂ ਤਾਂ ਹੁਣ ਵੀ ਲਗਾਤਾਰ ਹੋ ਰਹੀਆਂ ਨੇ।
ਸਿੰਘ ਜੀ, ਮੇਰੀ ਗੱਲ ਨੂੰ ਪਹਿਲਾਂ ਸੁਣੋ ਪੂਰੀ ਤਰ੍ਹਾਂ।
ਹੂੰ
ਮੈਂ ਇਹ ਕਹਿੰਦਾ ਬੇਅਦਬੀਆਂ ਹੁੰਦੀਆਂ ਨੇ, ਬੇਅਦਬੀ ਹੋਈ ਪੰਨੇ ਪਾੜੇ ਗਏ, ਉਸ ਤੋਂ ਬਾਅਦ ਜਿਹੜੀਆਂ ਚੀਜ਼ਾਂ ਵਾਪਰੀਆਂ, ਲੋਕਾਂ ਨੇ ਜਿਹੜੇ ਪ੍ਰੋਟੈਸਟ ਕਰ ਰਹੇ ਸੀ ਲੋਕ, ਉਹਨਾਂ ਨੂੰ ਪੁਲਿਸ ਦੀਆਂ ਗੋਲੀਆਂ ਨਾਲ ਮਾਰ ਦਿੱਤਾ ਗਿਆ।
ਹੂੰ ਬਿਲਕੁਲ।
ਉੱਥੇ ਸੁਖਬੀਰ ਬਾਦਲ ਖੁਦ ਮੰਨ ਰਿਹਾ ਕਿ ਅਸੀਂ ਗੁਨਾਹ ਕੀਤਾ।
ਨਹੀਂ, ਜੇ ਉਹ ਮੰਨ ਰਿਹਾ ਹੈ ਗੁਨਾਹ ਕੀਤਾ ਤੇ ਫਿਰ ਆਪਣਾ ਜਿਹੜਾ ਪ੍ਰਸ਼ਾਸਨ ਹੈ, ਮੰਨ ਲਓ ਉਦੋਂ ਬਾਅਦ ਪਹਿਲਾਂ ਆਮ ਆਦਮੀ ਪਾਰਟੀ ਹੋਂਦ 'ਚ ਹੀ ਇਸ ਕਰਕੇ ਆਈ ਸੀ ਪੰਜਾਬ ਦੇ ਵਿੱਚ ਕਿ ਉਹਨਾਂ ਨੇ ਕਿਹਾ ਸੀਗਾ ਕਿ ਬੇਅਦਬੀ ਦੇ ਦੋਸ਼ੀਆਂ ਨੂੰ ਅਸੀਂ ਮਤਲਬ ਜੇਲ੍ਹਾਂ 'ਚ ਸੁੱਟ ਦਾਂਗੇ। ਤੇ ਬਾਦਲ ਤਾਂ ਬਾਦਲ, ਵੱਡੇ ਬਾਦਲ ਸਾਹਿਬ ਵੀ ਇਸ ਦੁਨੀਆ ਤੋਂ ਚੱਲ ਗਏ ਨੇ, ਚਲੋ ਉਹਨਾਂ ਨੂੰ ਆਪਾਂ ਛੱਡ ਦਈਏ, ਸੁਖਬੀਰ ਸਿੰਘ ਬਾਦਲ ਤਾਂ ਬੈਠਾ ਹੈ।
ਇਹਨਾਂ ਨੇ ਤਾਂ ਬਚਾਇਆ ਉਹਨਾਂ ਨੂੰ। ਹੁਣ ਜਿਹੜਾ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਲਾਇਆ ਗਿਆ ਸੀ ਜਾਂਚ ਵਾਸਤੇ, ਉਹਨਾਂ ਨੇ ਸਾਰੀ ਚੀਜ਼ ਕੱਢ ਕੇ ਲੈ ਆਂਦੀ ਚੀਜ਼ ਉੱਥੇ, ਲੇਕਿਨ ਉਹ ਉਸ ਚੀਜ਼ ਨੂੰ ਦੱਬ ਦਿੱਤਾ ਗਿਆ, ਉਹ ਰਿਪੋਰਟ ਹੀ ਦੱਬ ਦਿੱਤੀ ਗਈ।
ਹੂੰ ਹੂੰ ਅੱਛਾ। ਹੂੰ
ਉਹ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ। ਸਾਡੇ ਸਭ ਤੋਂ ਵੱਡੀ ਮਾਰ ਕਿੱਥੇ ਪਈ ਆ ਕਿ ਇਹ ਜਿਹੜਾ ਮਾਲਵੇ ਦਾ ਹਿੱਸਾ ਆ, ਇਹਦੇ 'ਚ ਇਹਦੀ ਰਾਮ ਰਹੀਮ ਦੇ ਲੋਕਾਂ ਦੀ ਵੋਟ ਬਹੁਤ ਜ਼ਿਆਦਾ, ਔਰ ਉਸ ਚੀਜ਼ ਦੇ ਵਿੱਚ ਰਾਮ ਰਹੀਮ ਦੇ ਲੋਕਾਂ ਦਾ ਹੱਥ ਸੀ, ਇਹ ਸ਼ਰੇਆਮ ਪਤਾ ਸੀ।
ਹੂੰ ਬਿਲਕੁਲ ਬਿਲਕੁਲ। ਹੂੰ ਹੂੰ
ਔਰ ਇਹ ਬਾਦਲ ਅਗਰ ਉਹਨੂੰ ਨਹੀਂ ਰੋਕਦੇ ਰਿਪੋਰਟ ਨੂੰ, ਤਾਂ ਉਹਨਾਂ ਦੀ ਬੜੀ ਵੱਡੇ ਲੈਵਲ 'ਤੇ ਜਿਹੜੀ ਇਹਨਾਂ ਦੇ ਰਾਮ ਰਹੀਮ ਦੇ ਜਿਹੜੇ ਚੇਲੇ ਸੀ, ਸ਼ਰਧਾਲੂ ਸੀ, ਉਹਨਾਂ ਦੀ ਵੋਟ ਟੁੱਟਦੀ ਸੀ।
ਜੀ, ਬਿਲਕੁਲ।
ਉਹ ਆਪਣੀ ਵੋਟ ਬਚਾਉਣ ਵਾਸਤੇ ਉੱਥੇ ਕਾਰਵਾਈ ਕਰਵਾ ਦਿੱਤੀ ਗਈ, ਉੱਥੇ ਆਰਡਰ ਦਿੱਤਾ ਗਿਆ ਕਿ ਤੁਸੀਂ ਗੋਲੀ ਚਲਾ ਦਿਓ।
ਹੂੰ ਜੀ।
ਗੋਲੀ ਚਲਾਉਣ ਦਾ ਆਰਡਰ ਜਿਹੜਾ ਮੁੱਖ ਮੰਤਰੀ ਮੌਕੇ ਦਾ, ਉਹਦੇ ਤੋਂ ਇਲਾਵਾ ਤਾਂ ਕੋਈ ਨਹੀਂ ਦੇ ਸਕਦਾ ਨਾ।
ਨਹੀਂ, ਜਿਵੇਂ ਕਹਿ ਰਹੇ ਨੇ ਸੁਖਬੀਰ ਬਾਦਲ ਨੂੰ ਦੋਸ਼ੀ ਕਹਿ ਜਾਂਦੇ ਨੇ ਕਿ ਸੁਖਬੀਰ ਬਾਦਲ, ਉਹ ਸੁਖਬੀਰ ਬਾਦਲ ਕਹਿੰਦਾ ਮੈਂ ਤਾਂ ਉਸ ਟਾਈਮ ਬਾਹਰ ਸੀ, ਵਿਦੇਸ਼ 'ਚ ਸੀਗਾ।
ਸੁਖਬੀਰ ਬਾਦਲ ਦੀ ਸਰਕਾਰ ਉਹਨਾਂ ਦੀ ਪਰਿਵਾਰ ਦੀ ਸੀ ਨਾ, ਅਕਾਲੀ ਦਲ ਦੀ ਸਰਕਾਰ ਸੀ।
ਹੂੰ ਹੂੰ
ਸੁਖਬੀਰ ਬਾਦਲ ਨਹੀਂ ਤੇ ਜਿਹੜਾ ਉੱਥੇ ਕੰਮ ਕਰ ਰਿਹਾ ਸੀ ਬੰਦਾ, ਜਿਹੜਾ ਉਸ ਟਾਈਮ ਕਮਾਂਡ ਸੰਭਾਲ ਰਿਹਾ ਸੀ, ਉਹ ਦੋਸ਼ੀ ਹੈ।
ਹੂੰ ਹੂੰ
ਉੱਥੋਂ ਹੁਕਮ ਤਾਂ ਮਿਲਿਆ ਨਾ ਵੀ ਗੋਲੀ ਚਲਾ ਦਿਓ।
ਜੀ।
ਨਿਹੱਥੇ ਲੋਕਾਂ ਦੇ ਉੱਤੇ ਗੋਲੀ ਚਲਾ ਕੇ ਉਹਨਾਂ ਨੂੰ ਬਰਗਾੜੀ ਦੇ ਵਿੱਚ ਜਿਹੜਾ ਸ਼ਹੀਦ ਕਰ ਦਿੱਤਾ ਗਿਆ ਨੌਜਵਾਨਾਂ ਨੂੰ।
ਹੂੰ
ਉਸ ਤੋਂ ਬਾਅਦ ਕੀ ਕੁਝ ਵਾਪਰਿਆ ਤੁਸੀਂ ਉਹ ਵੇਖਦੇ ਹੋ। ਫਿਰ ਵੱਡਾ ਗੁਨਾਹ ਹੋਰ ਕੀ ਹੈ ਇਹਦੇ ਨਾਲ ਹੀ ਕਿ ਜਿਹੜਾ ਰਾਮ ਰਹੀਮ ਹੈ, ਜਿਹਨੂੰ ਸਿੱਖਾਂ ਨੇ ਅੱਜ ਤੱਕ ਮਾਫ ਨਹੀਂ ਕੀਤਾ ਔਰ ਕਦੇ ਕਰਨਗੇ ਵੀ ਨਹੀਂ, ਉਹਨੂੰ ਆਪੇ ਹੀ ਚਿੱਠੀ ਲਿਖ ਕੇ ਮਾਫ ਕਰ ਦਿੱਤਾ।
ਹੂੰ ਜੀ, ਨਹੀਂ, ਅਕਾਲੀ ਦਲ ਤਾਂ ਕਹਿੰਦਾ ਹੈ ਵੀ ਇੱਕ ਪਾਸੇ ਅਕਾਲੀ ਦਲ ਕਹਿ ਰਿਹਾ ਕਿ ਅਸੀਂ, ਕਾਂਗਰਸ ਤੇ ਅਕਾਲੀ ਦਲ ਦੋਨੋਂ ਪਾਰਟੀਆਂ ਇਹ ਕਹਿੰਦੀਆਂ ਨੇ ਕਿ ਅਸੀਂ ਰਾਮ ਰਹੀਮ ਨੂੰ, ਉਹਦੇ ਅਖਬਾਰ ਨੂੰ ਜਾਂ ਉਹਦਾ ਜਿਹੜਾ ਉੱਥੋਂ ਕੋਈ ਰਸਾਲਾ ਛਪਦਾ ਉਹਨੂੰ ਅਸੀਂ ਇੱਕ ਪੈਸੇ ਦੀ ਪੰਜਾਬ 'ਚੋਂ ਇਸ਼ਤਿਹਾਰ ਨਹੀਂ ਦਿੱਤਾ ਜਦੋਂ ਸਾਡੀਆਂ ਸਰਕਾਰਾਂ ਸੀਆਂ। ਤੇ ਹੁਣ ਕਹਿੰਦੇ ਜਦੋਂ ਆਮ ਲੋਕਾਂ ਦੀ ਸਰਕਾਰ ਹੈ ਪੰਜਾਬ 'ਚ, ਇਹ ਕਰੋੜਾਂ ਰੁਪਏ ਦੇ ਇਸ਼ਤਿਹਾਰ ਰਾਮ ਰਹੀਮ ਦੇ ਅਖਬਾਰ ਨੂੰ ਦੇ ਰਹੇ ਨੇ। ਇਹ ਵੀ ਤਵਾ ਲੱਗ ਰਿਹਾ।
ਇਹਦਾ ਮਤਲਬ ਇਹ ਤਾਂ ਨਹੀਂ ਆ ਵੀ ਜੇ ਮੈਂ ਦੂਜਾ ਗੁਨਾਹ ਕਰ ਰਿਹਾ ਤੇ ਮੈਂ ਵੀ ਗੁਨਾਹ ਕਰ ਦਿੱਤਾ, ਉਹਨੂੰ ਜਸਟੀਫਾਈ ਕਰ ਦਈਏ।
ਹੂੰ
ਇਹ ਜਸਟੀਫਾਈ ਨਹੀਂ ਨਾ ਕਰ ਸਕਦੇ।
ਹੂੰ
ਜੇ ਬੰਦਾ ਕੋਈ ਉਹਨੂੰ ਇਸ਼ਤਿਹਾਰ ਦੇ ਰਿਹਾ, ਗਲਤ ਕੰਮ ਕਰ ਰਿਹਾ ਉਹ, ਤੇ ਇਹਦਾ ਮਤਲਬ ਵੀ ਤੁਹਾਡਾ ਗਲਤ ਕੰਮ ਮਾਫ ਕਰ ਦਿੱਤਾ ਜਾਵੇ, ਉਹ ਨਹੀਂ ਨਾ ਮਾਫ ਕੀਤਾ ਜਾ ਸਕਦਾ।
ਹੂੰ ਜੀ। ਹੂੰ
ਜਿਹੜਾ ਤੁਸੀਂ ਕੀਤਾ ਉਹਨੇ ਆਪੇ ਹੀ ਚਿੱਠੀ ਤਿਆਰ ਕੀਤੀ, ਆਪੇ ਹੀ ਮਾਫੀ ਬਣਾ ਲਈ, ਮਾਫੀ ਲਿਆ ਕੇ ਅਕਾਲ ਤਖਤ ਸਾਹਿਬ ਤੋਂ ਮਾਫੀ ਵੀ ਕਰ ਦਿੱਤਾ ਗਿਆ।
ਜੀ।
ਹੁਣ
ਨਹੀਂ, ਉਹ ਕਹਿੰਦੇ ਆ ਕਿ ਅਸੀਂ ਤਾਂ ਜੀ ਭਾਈਚਾਰਾ ਕਾਇਮ ਕਰਦੇ ਸੀ ਪੰਜਾਬ ਦੇ ਵਿੱਚ, ਵੀ ਇਹ ਜਿਹੜਾ ਇੱਕ ਪਾਸੇ ਸਿੱਖ ਕੌਮ ਤੇ ਦੂਜੇ ਪਾਸੇ ਜਿਹੜੇ ਪ੍ਰੇਮੀ ਸੀਗੇ ਪੰਜਾਬ ਦੇ ਵਿੱਚ, ਵੀ ਉਹਨਾਂ ਦੇ ਵਿੱਚ ਰੱਫੜ ਜ਼ਿਆਦਾ ਨਾ ਵਧੇ, ਲੜਾਈ ਝਗੜੇ ਨਾ ਵਧਣ, ਅਸੀਂ ਤਾਂ ਭਾਈਚਾਰਾ ਕਾਇਮ ਕਰਦੇ ਸੀ। ਅਕਾਲੀ ਦਲ ਤਾਂ ਇਹ ਕਹਿ ਰਿਹਾ।
ਭਾਈਚਾਰਾ ਕਿਹੋ ਜਿਹਾ ਹੋਇਆ ਜਿਹੜੇ ਸਾਡੇ ਗੁਰੂ ਦੇ ਅੰਗ ਪਾੜ ਕੇ ਗਲੀਆਂ 'ਚ ਸੁੱਟ ਦੇਣ, ਉਹਨਾਂ ਦੇ ਨਾਲ ਅਸੀਂ ਭਾਈਚਾਰਾ ਬਣਾਈਏ? ਇਹ ਤੁਸੀਂ ਇਸ ਚੀਜ਼ ਨੂੰ ਸਮਝਦੇ ਵੀ ਸਹੀ ਹੈ? ਫਿਰ ਇਸੇ ਚੀਜ਼ ਨੂੰ 2 ਦਸੰਬਰ ਨੂੰ ਮੰਨ ਰਹੇ ਹੋ ਵੀ ਅਸੀਂ ਗੁਨਾਹ ਕੀਤੇ ਆ ਜੀ। ਹਰ ਇੱਕ ਗੱਲ ਨੂੰ ਜਦੋਂ ਸਿੰਘ ਸਾਹਿਬਾਨ ਨੇ ਉੱਥੇ ਬੋਲਿਆ ਕਿ ਆਹ ਚੀਜ਼ਾਂ ਕੀਤੀਆਂ ਜੀ, ਤੁਸੀਂ ਕੀਤੀਆਂ, ਕਹਿੰਦੇ ਹਾਂਜੀ, ਯੈਸ।
SUKHBIR BADAL ਤਾਂ ਇਹ ਵੀ ਕਹਿੰਦਾ ਬਾਅਦ ਦੇ ਵਿੱਚ ਕਿ ਯਾਰ ਮੈਂ ਤਾਂ ਸਾਰਾ ਕੁਝ ਇਹ ਚਾਹੁੰਦਾ ਸੀਗਾ ਕਿ ਇਹ ਜਿਹੜਾ ਕਲੇਸ਼ ਹੈ ਇਹ ਨਿਬੜੇ ਕਿਸੇ ਤਰੀਕੇ, ਮੈਂ ਤਾਂ ਆਪਣੀ ਝੋਲੀ ਸਾਰਾ ਕੁਝ ਪਵਾਉਣ ਨੂੰ ਰਾਜ਼ੀ ਹੋ ਗਿਆ ਸੀ।
ਨਹੀਂ, ਐਵੇਂ ਕਿਵੇਂ ਪਵਾ ਕੇ ਤੁਸੀਂ ਨਿਬੇੜ ਲਓਗੇ? ਤੁਸੀਂ ਉੱਥੇ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਝੂਠ ਬੋਲੋਗੇ ਵੀ ਹਾਂ ਮੈਂ ਕੀਤਾ, ਕੀਤਾ ਨਹੀਂ, ਤੇ ਤੁਸੀਂ ਕਹੋਗੇ ਮੈਂ ਕੀਤਾ।
ਆਓ ਬਾਹਰ ਆ ਕੇ ਤਾਂ ਉਹਨਾਂ ਨੇ ਇਹ ਕਿਹਾ ਨਾ ਕਿ ਮੈਂ ਤਾਂ ਆਪਣੀ ਝੋਲੀ ਪਵਾ ਲਿਆ ਸਾਰਾ ਕੁਝ।
ਇਹ ਦੇਖੋ, ਬਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਹੁਣ ਤੱਕ ਵੀ ਕੀਤੀ ਜਾ ਰਹੀ ਆ, ਔਰ ਉੱਥੇ ਗੁਨਾਹਾਂ ਨੂੰ ਜਿਹੜੇ ਉੱਥੇ ਮੰਨ ਵੀ ਲਏ ਆ, ਉਹਨਾਂ ਦੁਬਾਰਾ ਗੁਨਾਹਾਂ ਨੂੰ ਛੁਪਾਉਣ ਵਾਸਤੇ, ਫਿਰ ਪਰਦਾ ਪਾਉਣ ਵਾਸਤੇ ਇਹ ਕੀਤਾ ਜਾ ਰਿਹਾ। ਫਿਰ ਜਿਹੜੇ ਸੁਧਾਰ ਲਹਿਰ ਦੇ ਲੋਕ ਨੇ, ਹਾਲਾਂਕਿ ਉਹ ਵੀ ਵਿੱਚ ਸ਼ਾਮਲ ਸੀ, ਉਹਨਾਂ ਨੂੰ ਵੀ ਤਨਖਾਹ ਲੱਗੀ ਆ, ਉਦੋਂ ਉਹ ਵੀ ਮੰਤਰੀ ਸੀਗੇ।
ਬਿਲਕੁਲ ਬਿਲਕੁਲ ਬਿਲਕੁਲ
ਪ੍ਰੇਮ ਸਿੰਘ ਚੰਦੂਮਾਜਰਾ ਨੂੰ ਤਾਂ ਉੱਥੇ ਉਹਨਾਂ ਨੇ ਝੂਠਾ ਕੀਤਾ ਆ ਅਕਾਲ ਤਖਤ ਸਾਹਿਬ ਤੋਂ, ਉਹਨਾਂ ਕਿਹਾ ਵੀ ਤੁਹਾਡੇ ਬਿਆਨ ਲੱਗਦੇ ਰਹੇ ਨੇ।
ਬਿਲਕੁਲ।
ਇਸ ਕਰਕੇ ਅਸੀਂ ਇਹ ਨਹੀਂ ਕਹਿੰਦੇ ਕਿ ਸਾਰੇ ਉਹ ਦੁੱਧ ਧੋਤੇ ਨੇ, ਸੁਧਾਰ ਲਹਿਰ ਵਾਲੇ, ਉਹ ਵੀ ਨਾਲ ਸੀ।
ਢੀਂਡਸਾ ਪਰਿਵਾਰ ਵੀ ਉਸ ਟਾਈਮ ਪੂਰਾ ਮਤਲਬ ਪਾਵਰ ਦੇ ਵਿੱਚ ਸੀਗਾ।
ਇਸ ਕਰਕੇ ਹੁਣ ਜਿਹੜਾ SUKHBIR BADAL ਅੜੀ ਫੜ ਕੇ ਬੈਠ ਗਿਆ, ਉਹ ਅਕਾਲੀ ਦਲ ਦੀ ਜਿਹੜੀ ਕਮਾਂਡ ਛੱਡਣਾ ਨਹੀਂ ਚਾਹੁੰਦਾ।
ਕੀ ਲੱਗਦਾ ਤੁਹਾਨੂੰ ਕੁਲਵੰਤ ਸਿੰਘ ਗਗੜਪੁਰੀ ਜੀ, SUKHBIR BADAL ਦਾ ਇਹ ਹੰਕਾਰ ਹੈ ਜਾਂ ਉਹਦੇ ਚ ਕੌਨਫੀਡੈਂਸ ਹੀ ਇਹ ਹੈ ਕਿ ਮੈਂ ਅਕਾਲੀ ਦਲ ਨੂੰ ਮੁੜ ਕੇ ਲੀਹ ਤੇ ਲੈ ਆਉਂਗਾ?
ਦੋ ਚੀਜ਼ਾਂ, ਜਿਹੜੀ ਤੁਸੀਂ ਇੱਕ ਗੱਲ ਕੀਤੀ ਹੰਕਾਰ, ਦੂਜਾ ਡਰ। ਹੰਕਾਰ ਇਹ ਆ ਜਿਹੜਾ ਕੁਰਸੀ ਦਾ ਹੰਕਾਰ ਹੁੰਦਾ ਆ, ਇੰਨੇ ਸਾਲ ਇਹਨਾਂ ਨੇ ਰਾਜ ਕੀਤਾ, ਕਮਾਂਡ ਇਹਨਾਂ ਦੇ ਹੱਥ 'ਚ ਰਹੀ, ਤੇ ਹੁਣ ਇਹ ਚਾਹੁੰਦੇ ਆ ਕਿ ਇਹ ਇਸੇ ਤਰ੍ਹਾਂ ਕਮਾਂਡ ਬਣੀ ਰਵੇ।
ਜੀ। ਜੀ
ਪਰ ਜਦੋਂ ਅਕਾਲੀ ਦਲ ਹੀ ਨਹੀਂ ਰਹੇਗਾ, ਕਮਾਂਡ ਤੁਸੀਂ ਦੋ ਚਾਰ ਬੰਦਿਆਂ ਤੇ ਕਮਾਂਡ ਕਰਕੇ ਕਰੋਗੇ ਕੀ?
ਬਿਲਕੁਲ।
ਤੁਸੀਂ ਸਾਰੀ ਜਿਹੜੀ ਤੁਹਾਡੀ ਟੀਮ ਹੀ ਗਰਕ ਹੋ ਗਈ, ਤੁਹਾਡੇ ਵੱਡੇ ਲੀਡਰ ਤੁਹਾਨੂੰ ਛੱਡ ਕੇ ਚਲੇ ਗਏ, ਤੇ ਤੁਸੀਂ ਕਮਾਂਡ ਕਰੋਗੇ ਕੀ? ਦੂਜਾ ਡਰ ਵੀ ਜਿਹੜੀ 7 ਮੈਂਬਰੀ ਕਮੇਟੀ, ਹਾਲਾਂਕਿ ਇਹਨਾਂ ਦਾ ਬਣਾਇਆ ਹੋਇਆ ਪ੍ਰਧਾਨ ਧਾਮੀ, ਉਹ ਪ੍ਰਧਾਨ ਹੈ 7 ਮੈਂਬਰੀ ਕਮੇਟੀ ਦਾ, ਤੇ ਫਿਰ ਵੀ ਤੁਹਾਨੂੰ ਡਰ ਹੈ ਕਿ ਕਿਤੇ ਨਾ ਕਿਤੇ ਜਾ ਕੇ 7 ਮੈਂਬਰੀ ਕਮੇਟੀ ਕਿਤੇ ਮੈਨੂੰ ਫਿਰ ਪ੍ਰਧਾਨ ਨਾ ਬਣਾਏ।
ਜੀ ਜੀ। ਹਾਂ, ਨਹੀਂ, SUKHBIR BADAL ਜੀ ਇਹ ਵੀ ਕਹਿ ਰਹੇ ਆ, SUKHBIR BADAL ਤਾਂ ਇਹ ਵੀ ਕਹਿ ਰਿਹਾ ਹੈ ਕਿ ਏਜੰਸੀਆਂ ਦੀ ਵੱਡੀ ਚਾਲ ਹੈ ਇਹ ਕਿ ਪੰਜਾਬ ਦੀ ਜਿਹੜੀ ਖੇਤਰੀ ਪਾਰਟੀ ਹੈ ਅਕਾਲੀ ਦਲ, ਇਸ ਨੂੰ ਬਦਨਾਮ ਕਰਕੇ ਖਤਮ ਕਰ ਦਿਓ ਔਰ ਇੱਕ ਨਵੀਂ ਪਾਰਟੀ ਜਿਹੜੀ ਉਹਨਾਂ ਦਾ ਮਤਲਬ ਜਿਵੇਂ ਹੱਥ ਠੋਕਾ ਬਣ ਕੇ ਕੰਮ ਕਰੇ, ਉਹਨੂੰ ਹੋਂਦ 'ਚ ਲੈ ਕੇ ਆਓ।
ਤੁਸੀਂ ਡਰ
ਇਹ SUKHBIR BADAL ਦੇ ਬਿਆਨ ਹੈ।
ਦੇਖੋ, ਇੱਥੇ ਨਾ ਤੁਸੀਂ ਜਗਤਾਰ ਸਿੰਘ ਜੀ ਇੱਕ ਚੀਜ਼ ਧਿਆਨ 'ਚ ਰੱਖਿਓ ਜੇਕਰ ਇਹਨਾਂ ਨੇ ਆਪਣਾ ਹੰਕਾਰ ਨਾ ਛੱਡਿਆ SUKHBIR BADAL ਨੇ, ਔਰ ਅਕਾਲੀ ਦਲ ਦਾ ਭਵਿੱਖ ਤੁਸੀਂ ਵੇਖੋਗੇ ਵੀ ਹੁੰਦਾ ਕੀ ਆ।
ਜੀ, ਚਲੋ ਆਪਾਂ ਥੋੜਾ ਜਿਹਾ ਜੀ ਜੀ ਚਲੋ,
ਜਿਹੜੀਆਂ ਏਜੰਸੀਆਂ ਨੇ, ਉਹ ਕਿਤੇ ਨਾ ਕਿਤੇ ਗੱਲ ਉਹ ਸਹੀ ਆ ਏਜੰਸੀਆਂ ਵਾਲੀ ਵੀ। ਤੁਹਾਡੇ ਘਰ 'ਚ ਕਲੇਸ਼ ਹੈ ਤਾਂ ਏਜੰਸੀਆਂ ਫਾਇਦਾ ਉਠਾਉਂਦੀਆਂ ਨਾ। ਜੇ ਤੁਹਾਡੇ ਘਰ 'ਚ ਏਕਤਾ ਨਹੀਂ ਹੈ, ਤੁਹਾਡੇ ਘਰ 'ਚ ਸਭ ਕੁਝ ਅੱਛਾ ਨਹੀਂ ਹੈ।
ਬਿਲਕੁਲ ਬਿਲਕੁਲ।
ਹੁਣ ਆਪਾਂ ਦੋਵੇਂ ਭਰਾ ਆ, ਤੁਸੀਂ ਮੇਰੇ ਛੋਟੇ ਭਰਾ, ਮੈਂ ਤੁਹਾਨੂੰ ਠੀਕ ਹੀ ਨਹੀਂ ਸਮਝ ਰਿਹਾ, ਤੁਹਾਡੇ ਨਾਲ ਮੈਂ ਨਜਾਇਜ਼ ਕਰ ਰਿਹਾ, ਜਾਂ ਮੈਂ ਜਿਹੜਾ ਕਮਾਂਡ ਸੰਭਾਲੀ ਹੋਈ ਆ, ਮੈਂ ਆਪਣਾ ਜਿਹੜੇ ਕੰਮ ਹੀ ਨਹੀਂ ਚੰਗੇ ਕੀਤੇ, ਤਾਂ ਤੁਸੀਂ ਇੱਕ ਨਾ ਇੱਕ ਦਿਨ ਮੈਨੂੰ ਛੱਡ,
ਬਿਲਕੁਲ, ਬਿਲਕੁਲ ਬਿਲਕੁਲ ਬਿਲਕੁਲ
ਤਾਂ ਤੁਸੀਂ ਚਾਹੋਗੇ ਵੀ ਤੂੰ ਪਾਸੇ ਹਟ ਜਾ, ਹੁਣ ਮੈਨੂੰ ਕਮਾਂਡ ਸੰਭਾਲਣ ਦੇ।
ਜੀ।
ਔਰ ਇਹ ਇੱਥੇ ਚੀਜ਼ ਹੋ ਰਹੀ ਆ, ਜਿਹੜੀ ਉਹਨਾਂ ਦੀ ਗੱਲ ਹੈ ਇਹ ਸੱਚ ਆ ਵੀ ਏਜੰਸੀਆਂ ਜਿਹੜੀਆਂ ਉਹਦੇ ਵਿੱਚ ਘੁਸਪੈਠ ਕਰ ਰਹੀਆਂ ਨੇ।
ਕਰ ਰਹੀਆਂ ਨੇ।
ਇੱਥੇ ਤੁਸੀਂ ਇੱਕ ਚੀਜ਼ ਨੂੰ ਵੇਖੋ ਵੀ ਇਸ ਟਾਈਮ 5 ਅਕਾਲੀ ਦਲ ਨੇ, ਜੇ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਬਣਦੇ ਨੇ ਤੇ 5 ਤਾਂ ਤਿਆਰ ਬੈਠੇ ਨੇ।
ਬਿਲਕੁਲ ਬਿਲਕੁਲ।
ਅੰਮ੍ਰਿਤਪਾਲ ਦੀ ਪਾਰਟੀ,
ਬਿਲਕੁਲ ਨਵੀਂ ਬਣੀ ਹੈ ਅੰਮ੍ਰਿਤਪਾਲ ਸਿੰਘ ਪਾਰਟੀ।
ਉਹ ਖੜੇ ਆ ਉੱਥੇ ਗਰਮ ਦਲੀਏ।
ਬਿਲਕੁਲ।
ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ, ਉਹ ਤੀਜੇ ਪਾਸੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਉਹ ਅਕਾਲੀ ਦਲ ਫਤਿਹ ਉਹ ਬਣਾ ਕੇ ਬੈਠੇ ਨੇ।
ਸਿਮਰਨਜੀਤ ਸਿੰਘ ਮਾਨ ਦੀ ਪਾਰਟੀ, ਬਿਲਕੁਲ, ਉਹਨਾਂ ਦੀ ਪਾਰਟੀ, ਬਿਲਕੁਲ।
ਚੌਥੇ ਪਾਸ ਪਾਰਟੀ ਹੋ ਗਈ ਸੁਖਬੀਰ ਸਿੰਘ ਬਾਦਲ ਦੀ।
ਬਿਲਕੁਲ।
ਔਰ ਸੁਧਾਰ ਲਹਿਰ ਵਾਲੇ ਕੀ ਕਰਨਗੇ? ਜੇਕਰ ਨਹੀਂ ਏਕਤਾ ਹੁੰਦੀ ਤੇ ਉਹ ਵੀ ਇੱਕ ਪਾਰਟੀ ਅੱਡ ਬਣਾ ਲੈਂਦੇ ਨੇ।
ਉਹ ਵੀ ਇੱਕ ਮਤਲਬ ਅਕਾਲੀ ਦਲ ਸੁਧਾਰ ਲਹਿਰ ਨਵੀਂ ਪਾਰਟੀ ਹੋਣ ਚ
ਜਿਹੜੇ ਸਿੱਖ ਵੋਟ ਕਿੰਨੇ ਹਿੱਸਿਆਂ 'ਚ ਵੰਡ ਗਈ? 5 ਹਿੱਸਿਆਂ 'ਚ।
ਪੰਜ ਹਿੱਸਿਆਂ 'ਚ ਵੰਡ ਗਈ।
ਔਰ ਭਵਿੱਖ ਕੀ ਹੈ ਫਿਰ ਅਕਾਲੀ ਦਲ ਦਾ? 5 ਹਿੱਸਿਆਂ 'ਚ ਵੰਡ ਕੇ ਭਵਿੱਖ ਕੀ ਹੋਏਗਾ? ਇੱਥੇ ਤੁਸੀਂ ਵੇਖੋ, ਇਹਨਾਂ ਦੇ ਬਰਾਬਰ ਕੌਣ ਖੜਾ ਆ? ਭਾਜਪਾ, ਆਮ ਆਦਮੀ ਪਾਰਟੀ ਤੇ ਕਾਂਗਰਸ।
ਤੇ ਕਾਂਗਰਸ।
ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਦੇ ਲੋਕ ਮੂੰਹ ਨਹੀਂ ਲਾ ਰਹੇ, ਕਿਉਂਕਿ ਉਹ ਕਿਸਾਨ ਵਿਰੋਧੀ ਹੋਣ ਕਰਕੇ ਬਦਨਾਮ ਹੋ ਗਏ।
ਬਿਲਕੁਲ, ਉਹ ਕਿਸਾਨ ਅੰਦੋਲਨ ਕਰਕੇ ਬਦਨਾਮ ਹੋ ਗਏ।
ਦੂਜੀ ਚੀਜ਼, ਭਾਰਤੀ ਜਨਤਾ ਪਾਰਟੀ RSS ਦੇ ਨਾਲ ਜੁੜੀ ਹੋਈ ਆ ਤੇ RSS ਜਿਹੜੀ ਆ ਉਹ ਕਿਸੇ ਨਾ ਕਿਸੇ ਤਰ੍ਹਾਂ ਸਿੱਖ ਫਲਸਫੇ ਦੇ ਨਾਲ ਉਹਦਾ ਵਿਰੋਧ ਹੈ।
ਬਿਲਕੁਲ
ਉਹ ਸਿੱਖਾਂ ਨੂੰ ਹਿੰਦੂ ਦਾ ਦੱਸਦੇ ਆ,
ਬਿਲਕੁਲ, ਵੱਖਰੀ ਕੌਮ ਦਾ ਉਹ ਹੈ ਜਿਹੜਾ ਉਹ ਖਤਮ ਕਰਨਾ ਚਾਹੁੰਦੇ ਆ।
ਖਤਮ ਕਰਨਾ ਚਾਹੁੰਦੇ ਆ। ਔਰ ਇਸ ਕਰਕੇ ਭਾਜਪਾ ਜਿਹੜੀ ਆ ਪੰਜਾਬ 'ਚ ਪੈਰ ਨਹੀਂ ਜਮਾ ਸਕਦੀ।
ਨਹੀਂ ਜਮਾ ਸਕਦੇ
ਆਮ ਆਦਮੀ ਪਾਰਟੀ ਨੇ ਹੁਣ ਜਿਹੜਾ ਸ਼ਾਸਨ ਕੀਤਾ, ਇਹਦੇ 'ਚੋਂ ਲੋਕ ਬਹੁਤੇ ਖੁਸ਼ ਨਹੀਂ ਹੈ। ਔਰ ਇੱਥੇ ਦੋ ਹੀ ਪਾਰਟੀਆਂ ਜਿਹੜੀਆਂ ਨੇ ਜਿਨ੍ਹਾਂ ਦੇ ਚਾਂਸ ਬਣਦੇ ਨੇ, ਕਾਂਗਰਸ ਜਾਂ ਆਮ ਆਦਮੀ ਪਾਰਟੀ।
ਜੀ।
ਹੁਣ ਲੋਕ ਸਭਾ ਚੋਣਾਂ ਦੇ ਵਿੱਚ ਪਤਾ ਲੱਗ ਗਿਆ, ਕਾਂਗਰਸ ਪਾਰਟੀ ਨੂੰ ਸਭ ਤੋਂ ਵੱਧ ਸੀਟਾਂ ਲੋਕ ਸਭਾ ਦੇ ਵਿੱਚ ਮਿਲੀਆਂ।
ਬਿਲਕੁਲ ਜੀ।
ਇਹਦਾ ਲਾਭ ਕਿਹਨੂੰ ਹੋਣਾ? ਕਾਂਗਰਸ ਪਾਰਟੀ ਨੂੰ।
ਕਾਂਗਰਸ ਨੂੰ।
ਔਰ ਕਾਂਗਰਸ ਪਾਰਟੀ ਨੂੰ ਸਿੱਖ ਜਿਹੜਾ ਇਹ ਜਿਹੜੇ ਆ ਸਿੱਖ ਨੇ ਜਿਹੜੇ ਅਕਾਲੀ ਦਲ ਨਾਲ ਜੁੜੇ ਨੇ, ਉਹ ਹੁਣ ਤੱਕ ਗਾਲਾਂ ਕੱਢਦੇ ਆਏ ਆ ਵੀ ਅਕਾਲ ਤਖਤ ਸਾਹਿਬ ਤੇ ਅਟੈਕ ਕੀਤਾ, ਹੋਰ ਬੜਾ ਕੁਝ, ਵੀ 84 ਦੇ ਵਿੱਚ ਜਿਹੜੇ ਦਿੱਲੀ ਦੇ ਵਿੱਚ ਦੰਗੇ ਹੋਏ, ਦੰਗੇ ਨਹੀਂ ਕਤਲੇਆਮ ਹੀ ਕਵਾਂਗੇ, ਉਹ ਹੋਇਆ। ਤੇ ਇੱਥੇ ਫਿਰ ਵੀ ਜਿਵੇਂ ਮਰਜ਼ੀ ਹੋ ਜਾਵੇ, ਜੋ ਮਰਜ਼ੀ ਤੁਸੀਂ ਦੋਸ਼ ਲਾਈ ਜਾਓ, ਲੋਕ ਸਭਾ ਦੇ ਵਿੱਚ ਲੋਕਾਂ ਨੇ ਕਾਂਗਰਸ ਨੂੰ ਵੋਟ ਪਾ ਕੇ ਦੱਸਤਾ,
ਕਾਂਗਰਸ ਨੂੰ ਇੱਕ ਤਰ੍ਹਾਂ ਨਾਲ ਅੱਗੇ ਲੈ ਕੇ ਆਂਦਾ, 7 ਸੀਟਾਂ ਦਿੱਤੀਆਂ ਕਾਂਗਰਸ ਨੂੰ।
ਹਾਂ ਵੀ ਉਹ ਭੁਲਾਤੀਆਂ ਚੀਜ਼ਾਂ ਇਸ ਕਰਕੇ ਅਗਰ ਅਕਾਲੀ ਦਲ ਇਹਨਾਂ ਪੰਜ ਧੜਿਆਂ 'ਚ ਵੰਡਿਆ ਜਾਂਦਾ ਤਾਂ ਅਕਾਲੀ ਦਲ ਨੂੰ ਜਿਹੜੀਆਂ ਜ਼ਮਾਨਤਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਚਾਉਣੀਆਂ ਔਖੀਆਂ ਹੋਣਗੀਆਂ।
ਸਾਰਾ ਕੁਝ ਭੁਲਾ ਕੇ 7 ਸੀਟਾਂ ਦਿੱਤੀਆਂ।
ਸੀਟ ਤਾਂ ਛੱਡ ਦਿਓ ਕੋਈ ਜ਼ਮਾਨਤਾਂ ਬਚਾਉਣੀਆਂ ਵੀ ਔਖੀਆਂ ਹੋਣਗੀਆਂ ਤੇ ਹੌਲੇ ਹੌਲੇ ਜਿਹੜਾ ਅਕਾਲੀ ਦਲ ਦਾ ਨਾਮੋ ਨਿਸ਼ਾਨ ਮਿਟ ਜਾਏਗਾ। ਇਸ ਕਰਕੇ ਬਾਦਲ ਧੜੇ ਨੂੰ ਸਿਆਣੇ ਬਣਨ ਦੀ ਲੋੜ ਹੈ। ਅਗਰ ਲੋਕ ਉਹਨਾਂ ਨੂੰ ਚੁਣਦੇ ਆ, 7 ਮੈਂਬਰੀ ਕਮੇਟੀ ਅਗਰ ਚਾਹੇਗੀ ਵੀ SUKHBIR BADAL ਹੀ ਦੁਬਾਰਾ ਬਣ ਜਾਵੇ ਤਾਂ ਬਣ ਜਾਵੇ।
ਆਓ ਐ ਤਾਂ ਘਰ ਚ ਜਿਹਨੂੰ ਮਰਜ਼ੀ ਮੈਂ ਕਹਿਦਾ ਵੀ ਮੈਂ ਘਰ ਦਾ ਮੁੱਖ ਮੰਤਰੀ ਹਾਂ, ਪ੍ਰਧਾਨ ਮੰਤਰੀ ਹਾਂ।
ਘੱਟੋ ਘੱਟ ਅਕਾਲ ਤਖਤ ਸਾਹਿਬ ਦੇ ਜਿਹੜੇ ਆਦੇਸ਼ ਆ ਉਹ ਤਾਂ ਮੰਨੇ ਗਏ।
ਬਿਲਕੁਲ।
ਔਰ ਇਹ ਡਰ ਆ, ਉਹਨਾਂ ਨੂੰ ਪਤਾ ਆ ਕਿ ਇਸ ਟਾਈਮ ਜਿਹੜੇ ਲੋਕ ਨੇ ਉਹਨਾਂ ਨੂੰ ਪਸੰਦ ਨਹੀਂ ਕਰ ਰਹੇ, ਫਿਰ ਉਹਨਾਂ ਨੂੰ ਆਪਣੇ ਬੰਦਿਆਂ ਤੇ ਵਿਸ਼ਵਾਸ ਨਹੀਂ ਹੈ। ਉਹਦੇ ਵੱਡੇ ਕਾਰਨ ਇਹ ਨੇ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਧਾਮੀ ਸਾਹਿਬ ਨੇ ਸਿੰਘ ਸਾਹਿਬ ਨਾਲ ਮੀਟਿੰਗਾਂ ਕੀਤੀਆਂ, ਕਈ ਮੀਟਿੰਗਾਂ ਦੇ ਵਿੱਚੋਂ ਉਹ ਬਾਹਰ ਰਹੇ, ਅਕਾਲੀ ਦਲ ਦੀਆਂ ਮੀਟਿੰਗਾਂ 'ਚੋਂ ਗਏ ਨਹੀਂ, ਤਾਂ ਉੱਥੇ ਕਿਤੇ ਨਾ ਕਿਤੇ ਲੱਗਦਾ ਸੀ ਕਿ SUKHBIR BADAL ਤੋਂ ਉਹ ਥੋੜ੍ਹਾ ਜਿਹਾ ਦੂਰੀ ਬਣਾ ਰਹੇ, ਇਸ ਕਰਕੇ।
ਦੂਰੀ ਬਣਾ ਰਹੇ ਆ ਆਪਣੇ ਆਪ ਨੂੰ ਥੋੜ੍ਹਾ ਜਿਹਾ, ਮਤਲਬ।
ਹਾਂਜੀ, ਇਸ ਕਰਕੇ ਉਹਨਾਂ ਨੂੰ ਇਹ ਡਰ ਸੀਗਾ ਵੀ ਕਿਤੇ ਜਿਹੜੀ 7 ਮੈਂਬਰੀ ਕਮੇਟੀ ਆ ਇਹ ਸੁਧਾਰ ਲਹਿਰ ਵਾਲਿਆਂ ਨੂੰ ਜ਼ਿਆਦਾ ਅਹਿਮੀਅਤ ਨਾ ਦੇ ਦੇਵੇ, ਤਾਂ ਇਸ ਕਰਕੇ ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਆ, ਥੋੜ੍ਹਾ ਹੰਕਾਰ ਨੂੰ ਛੱਡਣ ਦੀ ਲੋੜ ਆ।
ਅਹਿਮੀਅਤ ਨਾ ਦੇਵੇ।
ਅਗਰ SUKHBIR BADAL ਹੰਕਾਰ ਨਹੀਂ ਛੱਡਦੇ ਤਾਂ ਅਕਾਲੀ ਦਲ ਸੱਚਮੁੱਚ ਹੀ ਖਤਮ ਹੋ ਜਾਏ।
ਦੂਜੇ ਪਾਸੇ ਇਹ ਇੱਕ ਕੁਲਵੰਤ ਜੀ, ਇਹ ਨਹੀਂ ਲੱਗ ਰਿਹਾ ਕਿ ਜਿਵੇਂ akali dal badal, ਜਿਵੇਂ ਆਪਾਂ ਕਹਿ ਦਈਏ ਬਾਦਲ ਪਰਿਵਾਰ ਲਾ ਲਈਏ ਜਾਂ akali dal badal ਲਾ ਲਈਏ, ਇਹ ਜਿਹੜੀ ਲਾਈਨ ਤੇ ਚੱਲ ਰਿਹਾ, ਇਦਾਂ ਨਹੀਂ ਲੱਗਦਾ ਕਿ ਜਿਵੇਂ ਇੱਕ ਹੱਥ ਡੰਡਾ ਤੇ ਦੂਜੇ ਹੱਥ ਰਿਉੜੀਆਂ? ਇੱਕ ਪਾਸੇ ਤਾਂ ਡੰਡੇ ਵਾਲਾ ਕੰਮ ਕਰ ਰਿਹਾ ਗਿਆਨੀ ਹਰਪ੍ਰੀਤ ਸਿੰਘ ਨੂੰ ਖੁੱਡੇ ਲਾਈਨ ਲਾਇਆ ਹੋਇਆ, ਤੇ ਦੂਜੇ ਪਾਸੇ ਇੱਧਰ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਰਿਉੜੀਆਂ ਦੇ ਕੇ ਚੁੱਪ ਵੀ ਕਰਵਾਇਆ।
ਦੇਖੋ, ਇਹ ਜਦੋਂ ਕੁਦਰਤ ਨੇ ਕੁਛ ਹਿਸਾਬ ਕਿਤਾਬ ਕਰਨੇ ਹੁੰਦੇ, ਮੱਤ ਮਾਰ ਦਿੰਦੀ ਆ।
ਬਿਲਕੁਲ।
ਉਹ ਇੱਕ ਗੀਤ ਸੀ ਨਾ ਵੀ ਜਦੋਂ ਰੱਬ ਮੱਤ ਮਾਰ ਦਿੰਦਾ, ਜਦੋਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ, ਤਾਂ ਇਸ ਟਾਈਮ ਮੱਤ ਮਾਰੀ ਗਈ ਆ। ਹੁਣ ਅਕਾਲ ਤਖਤ ਸਾਹਿਬ 'ਤੇ ਜਦੋਂ SUKHBIR BADAL ਨੇ ਹਰ ਚੀਜ਼ ਜੀ ਹਾਂਜੀ ਕਹਿ ਕੇ ਝੋਲੀ 'ਚ ਪਵਾ ਲਈ ਸੀ, ਤਾਂ ਕਈਆਂ ਲੋਕਾਂ ਨੇ ਇਹਨੂੰ ਐਪਰੀਸ਼ੀਏਟ ਕੀਤਾ ਸੀ ਕਿ ਨਿਮਾਣਾ ਸਿੱਖ ਹੋ ਕੇ ਉਹ ਚੀਜ਼ ਨੂੰ ਲੈ ਲਿਆ, ਲੇਕਿਨ ਉਹ ਸਾਰਾ ਗੁੱਸਾ ਹਰਪ੍ਰੀਤ ਸਿੰਘ ਹੋਰਾਂ 'ਤੇ ਕੱਢਤਾ। ਗਿਆਨੀ ਹਰਪ੍ਰੀਤ ਸਿੰਘ ਨੇ ਸਭ ਤੋਂ ਵੱਧ ਉੱਦਣ ਜਿਹੜਾ ਵਿਖਾਇਆ ਸੀ ਜੋਸ਼ ਖਰੋਸ਼, ਤਾਂ ਉਹਨਾਂ ਤੇ ਗੁੱਸਾ ਕੱਢਦਿਆਂ ਉਹਨਾਂ ਦੇ ਕਈ ਸਾਲ ਪੁਰਾਣੇ ਕੇਸ ਚੱਕ ਕੇ ਉਹਨਾਂ ਦੇ ਚਰਿੱਤਰ ਦੇ ਉੱਤੇ
ਬਿਲਕੁਲ। ਹੂੰ ਹੂੰ ਆ ਬੜੇ ਪਰਿਵਾਰਕ ਗੱਲਾਂ ਉੱਭਰ ਕੇ ਸਾਹਮਣੇ ਮਤਲਬ ਉਭਾਰੀਆਂ ਗਈਆਂ। ਗਿਆਨੀ ਹਰਪ੍ਰੀਤ ਸਿੰਘ ਵੱਲੋਂ ਵੀ ਇਲਜ਼ਾਮ ਲੱਗੇ ਕਿ ਅਕਾਲੀ ਦਲ ਦਾ IT wing ਹੈ ਜਿਹੜਾ, ਉਹ ਮੇਰੇ ਪਰਿਵਾਰ ਨੂੰ ਬਦਨਾਮ ਕਰ ਰਿਹਾ, ਮੇਰੇ ਬੱਚਿਆਂ ਨੂੰ ਬਦਨਾਮ ਕਰ ਰਿਹਾ ਹੈ।
ਕੀਤਾ ਗਿਆ।
ਔਰ ਉਹਦੇ ਜਿਹੜੇ ਰਿਸ਼ਤੇ ਤੋਂ ਉਹ ਸਾਲੀ ਲੱਗਦੇ ਸੀਗੇ, ਉਹਨਾਂ ਨੂੰ ਵੀ, ਉਹਦੇ ਸਾਂਢੂ ਨੂੰ ਅੱਗੇ ਲਿਆਂਦਾ ਗਿਆ, ਉਹਦੇ ਤੋਂ ਇਦਾਂ ਦੇ ਬਿਆਨ ਦਵਾਏ ਗਏ ਜਿਹਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਦੀ ਛਵੀ ਨੂੰ ਠੇਸ ਪਹੁੰਚੀ ਹੈ। ਕੁਝ ਲੋਕਾਂ 'ਚ ਤਾਂ ਇਹ ਗੱਲਾਂ ਗਈਆਂ ਵੀ ਨੇ।
ਇਹ ਤੁਹਾਡੀ ਗੱਲ ਠੀਕ ਆ ਕਿ ਇੱਕ ਹੱਥ 'ਚ ਤਾਂ ਡੰਡਾ ਫੜਿਆ, ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਯਾਨੀ ਹਰਪ੍ਰੀਤ ਸਿੰਘ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਵੀ ਤੂੰ ਠੀਕ ਹੋ ਜਾ, ਨਹੀਂ ਤਾਂ ਫਿਰ ਅਸੀਂ ਆਹ ਕੁਝ ਵੀ ਕਰ ਸਕਦੇ ਹਾਂ।
ਹੂੰ ਬਿਲਕੁਲ।
ਪਰ ਗਿਆਨੀ ਹਰਪ੍ਰੀਤ ਸਿੰਘ ਲੱਗਦਾ ਵੀ ਦਬੇ ਨਹੀਂ।
ਨਹੀਂ ਦਬੇ।
ਔਰ ਹੁਣ ਵਡਾਲਾ ਨੂੰ ਰਿਉੜੀਆਂ ਦਿੱਤੀਆਂ ਜਾ ਰਹੀਆਂ ਨੇ।
ਹੂੰ
ਜਿਹੜੀ ਤੁਸੀਂ ਗੱਲ ਕੀਤੀ ਕਿ ਇੱਕ ਹੱਥ 'ਚ ਰਿਉੜੀਆਂ, ਇਹ ਇੱਕ ਇੱਕ ਨੂੰ ਤੁਸੀਂ ਕਰ ਰਹੇ ਹੋ, ਤੁਸੀਂ ਸਾਰੀ ਸੁਧਾਰ ਲਹਿਰ ਦੇ ਨਾਲ।
ਜੀ, ਆ ਸਾਰਿਆਂ ਨੂੰ ਇਕੱਠੇ ਕਰ ਲਓ, ਸੁਧਾਰ ਲਹਿਰ ਵਾਲੇ ਜਿੰਨੇ ਫਿਰਦੇ ਨੇ ਵਿਰੋਧੀ, ਸਾਰਿਆਂ ਨੂੰ ਇਕੱਠੇ ਕਰਕੇ ਬਹਿ ਕੇ ਇੱਕ ਦੇਖੋ, ਪੰਜਾਬ ਦੇ ਭਲੇ ਲਈ ਸਮੂਹ ਪੰਜਾਬੀ ਇਹ ਚਾਹੁੰਦੇ ਆ ਕਿ ਖੇਤਰੀ ਪਾਰਟੀ ਬਣੀ ਰਹੇ ਪੰਜਾਬ ਦੇ ਵਿੱਚ, ਔਰ ਖੇਤਰੀ ਪਾਰਟੀ ਤਾਂ ਇਹ ਕਾਮਯਾਬ ਹੋਏਗੀ ਸ਼੍ਰੋਮਣੀ ਅਕਾਲੀ ਦਲ ਜਦੋਂ ਬਣੇਗਾ।
ਬਿਲਕੁਲ।
ਇਹਦੇ ਪਿੱਛੋਂ ਬਾਦਲ ਸ਼ਬਦ ਕੱਟ ਕੇ ਸ਼੍ਰੋਮਣੀ ਅਕਾਲੀ ਦਲ ਸਮੁੱਚੇ ਜਿੰਨੇ ਦਾਗੀ ਨੇ, ਬਾਗੀ ਨੇ, ਸਾਰੇ ਇਕੱਠੇ ਹੋ ਕੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਸਿਰ ਮੱਥੇ ਮੰਨ ਕੇ ਦੁਬਾਰਾ ਨਵੇਂ ਸਿਰੇ ਤੋਂ ਇਹ ਕੌਮ ਤੋਂ ਮਾਫੀ ਮੰਗ ਕੇ, ਗੁਰੂ ਸਾਹਿਬਾਨ ਤੋਂ ਮਾਫੀ ਮੰਗ ਕੇ ਇਹ ਇੱਕ ਅਹਿਦ ਲੈਣ ਕਿ ਅੱਜ ਤੋਂ ਬਾਅਦ ਅਸੀਂ ਪੰਜਾਬ ਦੇ ਭਲੇ ਦੀ ਉਹ ਗੱਲ ਕਰਾਂਗੇ, ਆਹ ਕੁਰਸੀਆਂ ਦਾ ਲੋਭ ਲਾਲਚ ਅਸੀਂ ਤਿਆਗ ਦਾਂਗੇ। ਲੱਗਦਾ ਕੀ ਹੈ ਤੁਹਾਨੂੰ ਕੁਲਵੰਤ ਸਿੰਘ ਜੀ, ਆਖਰੀ ਸਵਾਲ ਹੈ ਕਿ ਅਕਾਲੀ ਦਲ ਦਾ ਭਵਿੱਖ ਕਿੱਥੇ ਖੜਾ ਹੈ ਹੁਣ?
ਅਕਾਲੀ ਦਲ ਦਾ ਭਵਿੱਖ ਤਾਂ ਜੀ ਸੁਖਬੀਰ ਬਾਦਲ ਦੇ ਹੰਕਾਰ ਨਾਲ ਜੁੜਿਆ ਹੋਇਆ। ਜੇ ਤਾਂ ਹੰਕਾਰ ਛੱਡ ਦਿੰਦੇ ਨੇ, ਗੁਰਬਾਣੀ ਚਾਹੁੰਦਾ ਹਉਮੈ ਦੀਰਘ ਰੋਗ ਹੈ ਦਾਰੂ ਪੀ ਸਮਾਹੇ,
ਹੂੰ ਹੂੰ ਜੀ।
ਅਗਰ ਤਾਂ ਇਹ ਛੱਡ ਦਿੰਦੇ ਨੇ ਹਉਮੈ ਤਾਂ ਅਕਾਲੀ ਦਲ ਦਾ ਭਵਿੱਖ ਠੀਕ ਹੋ ਜਾਏਗਾ।
ਹੂੰ ਜੀ।
ਅਗਰ ਸੁਖਬੀਰ ਬਾਦਲ ਹਉਮੈ ਨਹੀਂ ਛੱਡਦਾ, ਹੰਕਾਰ ਨਹੀਂ ਛੱਡਦਾ, ਤਾਂ ਇਹ ਸਮਝ ਲਿਓ ਵੀ ਫਿਰ ਅਕਾਲੀ ਦਲ ਦਾ ਭਵਿੱਖ ਧੁੰਦਲਾ ਆ।
ਹੂੰ ਹੂੰ
ਅਕਾਲੀ ਦਲ ਦਾ ਜਿਹੜਾ ਆਉਣ ਵਾਲਾ ਟਾਈਮ ਬਹੁਤ ਮਾੜਾ।
ਜੀ। ਇਹ ਅੱਜ ਦੀ ਜਿਹੜੀ ਚਰਚਾ ਸੀ ਉਹ ਖਾਸ ਇਸ ਮੁੱਦੇ ਨੂੰ ਲੈ ਕੇ ਸੀ ਕਿ 28 ਜਨਵਰੀ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਜੀ ਨੇ ਇੱਕ ਮੀਟਿੰਗ ਬੁਲਾਈ ਹੈ ਪੰਜੇ ਤਖਤਾਂ ਦੇ ਸਿੰਘ ਸਾਹਿਬਾਨਾਂ ਦੀ, ਔਰ ਉਸ ਮੀਟਿੰਗ ਦਾ ਏਜੰਡਾ ਕੀ ਹੋਏਗਾ ਉਹ 28 ਜਨਵਰੀ ਨੂੰ ਹੀ ਪਤਾ ਲੱਗ ਜਾਏਗਾ। ਔਰ ਦੂਸਰਾ ਜਿਹੜਾ ਅੱਜ ਦਾ ਅਹਿਮ ਇੱਕ ਹੋਰ ਮੁੱਦਾ ਸਾਹਮਣੇ ਆਇਆ ਸੀ ਕਿ ਗੁਰਪ੍ਰਤਾਪ ਸਿੰਘ ਵਡਾਲਾ, ਜਿਹੜੇ ਕਾਫੀ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਖਾਸ ਕਰਕੇ ਬਾਦਲ ਪਰਿਵਾਰ ਦੇ ਉੱਤੇ ਵਰਦੇ ਸੀ, ਵੱਡੇ ਵੱਡੇ ਇਲਜ਼ਾਮ ਲਾਉਂਦੇ ਸੀ, ਉਹਨਾਂ ਨੂੰ ਮੈਨੂੰ ਲੱਗਦਾ ਹੈ ਰਿਉੜੀਆਂ ਦੇ ਕੇ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਜ਼ਿਲ੍ਹਾ ਫਰੀਦਕੋਟ ਦਾ ਅਬਜ਼ਰਵਰ ਲਾਇਆ ਗਿਆ, ਜਿਹੜੀ ਭਰਤੀ ਚੱਲ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਸ ਸਾਰੇ ਮੁੱਦਿਆਂ ਨੂੰ ਲੈ ਕੇ ਇਹ ਚਰਚਾ ਸੀ। ਇਹ ਕਿੱਦਾਂ ਦੇ ਤੁਹਾਨੂੰ ਜਿਹੜੇ ਤੁਹਾਡੇ ਕੀ ਸੁਝਾਅ ਨੇ, ਤੁਹਾਡੇ ਕੀ ਵਿਚਾਰ ਨੇ ਇਹਨਾਂ ਸੰਬੰਧੀ, ਅਕਾਲੀ ਦਲ ਦਾ ਕੀ ਭਵਿੱਖ ਹੋਏਗਾ, ਕੀ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਸਰਵਾਈਵ ਕਰੇਗਾ, ਕੌਣ ਅਕਾਲੀ ਦਲ ਦਾ ਪ੍ਰਧਾਨ ਹੋਣਾ ਚਾਹੀਦਾ, ਕੌਣ ਇਸ ਖੇਤਰੀ ਪਾਰਟੀ ਨੂੰ ਬਚਾ ਕੇ ਰੱਖ ਸਕਦਾ ਹੈ, ਇਹ ਸਾਰੇ ਤੁਸੀਂ ਸੁਝਾਅ ਆਪਣੇ ਕਮੈਂਟ ਬਾਕਸ ਦੇ ਵਿੱਚ ਦੇ ਸਕਦੇ ਹੋ। ਮੈਨੂੰ ਔਰ ਮੇਰੇ ਸਹਿਯੋਗੀ ਕੁਲਵੰਤ ਸਿੰਘ ਗੱਗੜਪੁਰੀ ਨੂੰ ਦਿਓ ਇਜਾਜ਼ਤ। ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।